ਨਹੀਂ ਰਹੇ ਮਸ਼ਹੂਰ ਪੰਜਾਬੀ ਅਭਿਨੇਤਾ ਧਰਮਿੰਦਰ ਤੇ ਉਹਨਾਂ ਨੇ ਮੌਤ ਤੋਂ ਪਹਿਲਾਂ ਕਹੀਆਂ ਆਪਣੀ ਪਤਨੀ ਹੇਮਾ ਮਾਲਿਨੀ ਨੂੰ ਤਿੰਨ ਗੱਲਾਂ। ਸੋਸ਼ਲ ਮੀਡੀਆ ਦੇ ਉੱਪਰ ਇਹ ਗੱਲਾਂ ਹੋ ਗਈਆਂ ਨੇ ਵਾਇਰਲ, ਕਿਉਂਕਿ ਆਖਰੀ ਸਮੇਂ ਦੀ ਇੱਕ ਵੀਡੀਓ ਸਾਹਮਣੇ ਆਈ ਹੈ ਜਿਸ ਦੇ ਵਿੱਚ ਧਰਮਿੰਦਰ ਜੋ ਕਿ ਹਸਪੀਟਲ ਦੇ ਵਿੱਚ ਭਰਤੀ ਸੀ ਤੇ ਉਸੇ ਦੌਰਾਨ ਉਹਨਾਂ ਨੇ ਆਪਣੀ ਧਰਮ ਪਤਨੀ ਹੇਮਾ ਮਾਲਿਨੀ ਨੂੰ ਆਪਣੇ ਅਖੀਰਲੇ ਸ਼ਬਦ ਕਹੇ ਤੇ ਉਸ ਦੇ ਵਿੱਚ ਉਹਨਾਂ ਨੇ ਕੀ ਕਿਹਾ, ਇਸ ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਉਂਦੇ ਹਾਂ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਜੀ ਹਾਂ ਦੋਸਤੋ, ਅੱਜ ਆਪਾਂ ਜ਼ਿਕਰ ਕਰਦੇ ਹਾਂ ਮਸ਼ਹੂਰ ਪੰਜਾਬੀ ਗਾਇਕ ਧਰਮਿੰਦਰ ਦੇ ਬਾਰੇ, ਜਿਨ੍ਹਾਂ ਨੇ ਚੌਵੀ ਨਵੰਬਰ ਦੋ ਹਜ਼ਾਰ ਪੱਚੀ ਨੂੰ ਮੁੰਬਈ ਦੇ ਵਿੱਚ ਆਪਣੇ ਘਰ ਦੇ ਵਿੱਚ ਹੀ ਅਕਾਲ ਚਲਾਣਾ ਕਰ ਗਏ ਨੇ। ਉਹਨਾਂ ਦੀ ਮੌਤ ਦੇ ਕਾਰਨ ਬਾਲੀਵੁੱਡ ਜਗਤ ਦੇ ਲਈ ਇੱਕ ਬਹੁਤ ਵੱਡਾ ਘਾਟਾ ਪਿਆ ਹੈ। ਜੀ ਹਾਂ, ਦੱਸ ਦਈਏ ਕਿ ਮੁੱਢ ਉਹਨਾਂ ਦਾ ਪੰਜਾਬ ਤੋਂ ਹੀ ਜਨਮੇ ਧਰਮਿੰਦਰ ਦਿਓਲ ਅੱਠ ਦਸੰਬਰ ਉੱਨੀ ਸੌ ਪੈਂਤੀ ਨੂੰ ਉਹਨਾਂ ਦਾ ਜਨਮ ਸਥਾਨ ਪਿੰਡ ਨਰਸਾਲੀ, ਜ਼ਿਲ੍ਹਾ ਲੁਧਿਆਣਾ, ਪੰਜਾਬ, ਜੋ ਕਿ ਉਹਨਾਂ ਦੇ ਪਿਤਾ ਕੇਵਲ ਕ੍ਰਿਸ਼ਨ ਦਿਓਲ ਜੋ ਕਿ ਉਸੇ ਪਿੰਡ ਦੇ ਵਿੱਚ ਹੈੱਡਮਾਸਟਰ ਸਨ। ਉਹਨਾਂ ਨੇ ਆਪਣੀ ਪੜ੍ਹਾਈ ਫਗਵਾੜਾ ਰਾਮਗੜ੍ਹੀਆ ਕਾਲਜ ਉੱਨੀ ਸੌ ਬਵੰਜਾ ਤੋਂ ਪੂਰੀ ਕੀਤੀ। ਅੱਜ ਉਹਨਾਂ ਦੀ ਮੌਤ ਹੋ ਚੁੱਕੀ ਹੈ ਤੇ ਇਸ ਕਰਕੇ ਚੌਵੀ ਨਵੰਬਰ ਦੋ ਹਜ਼ਾਰ ਪੰਜ ਨੱਬੇ ਸਾਲ ਦੀ ਉਮਰ ਦੇ ਵਿੱਚ ਜੋ ਕਿ ਧਰਮਿੰਦਰ ਦਿਓਲ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ। ਮੀਡੀਆ ਰਿਪੋਰਟਾਂ ਅਨੁਸਾਰ ਉਹ ਲੰਬੇ ਸਮੇਂ ਤੋਂ ਉਮਰ ਸੰਬੰਧੀ ਬਿਮਾਰੀਆਂ ਤੋਂ ਪੀੜਤ ਸਨ ਤੇ ਪਿਛਲੇ ਕਰੀਬ ਇੱਕ ਮਹੀਨੇ ਤੋਂ ਸਾਹ ਲੈਣ ਸੰਬੰਧੀ ਸਮੱਸਿਆਵਾਂ ਹੋ ਰਹੀਆਂ ਸਨ। ਦੱਸ ਦਈਏ ਕਿ ਪਿਛਲੇ ਕੁਝ ਦਿਨਾਂ ਤੋਂ ਉਹਨਾਂ ਦੀ ਸਿਹਤ ਨੂੰ ਲੈ ਕੇ ਕੁਝ ਝੂਠੀਆਂ ਅਫਵਾਹਾਂ ਵੀ ਫੈਲੀਆਂ ਸਨ, ਜਿਨ੍ਹਾਂ ਨੂੰ ਉਹਨਾਂ ਦੇ ਪਰਿਵਾਰ ਨੇ ਰੱਦ ਕਰ ਦਿੱਤਾ ਸੀ। ਹਾਲਾਂਕਿ ਚੌਵੀ ਨਵੰਬਰ ਦੋ ਹਜ਼ਾਰ ਪੱਚੀ ਉਹ ਮਾੜੀ ਘੜੀ ਜਿਸ ਦਿਨ ਧਰਮਿੰਦਰ ਦਿਓਲ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਉਹਨਾਂ ਦੀਆਂ ਦੋ ਸ਼ਾਦੀਆਂ ਹੋਈਆਂ ਸੀ। ਪਹਿਲੀ ਪਤਨੀ ਪ੍ਰਕਾਸ਼ ਕੌਰ, ਜਿਸ ਦੇ ਨਾਲ ਵਿਆਹ ਉੱਨੀ ਸੌ ਚੌਪਨ ਦੇ ਵਿੱਚ ਹੋਇਆ ਸੀ। ਉਹਨਾਂ ਦੇ ਦੋ ਪੁੱਤਰ ਸਨੀ ਦਿਓਲ ਮਸ਼ਹੂਰ ਅਦਾਕਾਰ ਤੇ ਸਿਆਸਤਦਾਨ ਅਤੇ ਬੌਬੀ ਦਿਓਲ। ਅਤੇ ਪ੍ਰਕਾਸ਼ ਕੌਰ ਦੇ ਦੋ ਬੇਟੀਆਂ ਸੀ, ਵਿਜੇਤਾ ਦਿਓਲ ਜੋ ਕਿ ਹੁਣ ਅਮਰੀਕਾ ਦੇ ਵਿੱਚ ਰਹਿੰਦੀ ਹੈ, ਜਿਸ ਦਾ ਵਿਵੇਕ ਗਿੱਲ ਦੇ ਨਾਲ ਵਿਆਹ ਹੋਇਆ ਹੈ, ਅਤੇ ਅਜੀਤਾ ਦਿਓਲ ਜੋ ਅਮਰੀਕਾ ਦੇ ਵਿੱਚ ਡੈਂਟਿਸਟ ਕਿਰਨ ਚੌਧਰੀ ਦੇ ਨਾਲ ਜਿਸ ਦਾ ਵਿਆਹ ਹੋਇਆ ਹੈ। ਦੂਜੀ ਪਤਨੀ ਹੇਮਾ ਮਾਲਿਨੀ, ਉਸ ਦੇ ਨਾਲ ਵਿਆਹ ਉੱਨੀ ਸੌ ਅੱਸੀ ਦੇ ਵਿੱਚ ਹੋਇਆ। ਹੇਮਾ ਮਾਲਿਨੀ ਮਸ਼ਹੂਰ ਅਦਾਕਾਰ ਅਤੇ ਸਿਆਸਤਦਾਨ ਨੇ। ਹੇਮਾ ਮਾਲਿਨੀ ਦੇ ਦੋ ਧੀਆਂ ਨੇ, ਈਸ਼ਾ ਦਿਓਲ ਅਤੇ ਅਹਾਨਾ ਦਿਓਲ। ਈਸ਼ਾ ਦਿਓਲ ਜੋ ਕਿ ਅਦਾਕਾਰਾ ਹੈ ਅਤੇ ਅਹਾਨਾ ਦਿਓਲ, ਜੋ ਕਿ ਡਾਂਸਰ ਹੈ, ਤੇ ਵੈਭਵ ਵੋਹਰਾ ਦੇ ਨਾਲ ਜਿਸ ਦਾ ਵਿਆਹ ਹੋਇਆ ਹੋਇਆ। ਉਹਨਾਂ ਦੇ ਕਈ ਪੋਤੇ ਪੋਤੀਆਂ ਅਤੇ ਦੋਹਤੇ ਦੋਹਤੀਆਂ ਹਨ, ਜਿਨ੍ਹਾਂ ਵਿੱਚ ਕਰਨ ਦਿਓਲ, ਰਾਜਵੀਰ ਦਿਓਲ, ਸਨੀ ਦਿਓਲ ਦੇ ਬੇਟੇ ਸ਼ਾਮਲ ਨੇ, ਜੋ ਕਿ ਕਾਫੀ ਮਸ਼ਹੂਰ ਅਦਾਕਾਰ ਨੇ। ਹੁਣ ਦੱਸ ਦਈਏ ਕਿ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਧਰਮਿੰਦਰ ਦਿਓਲ ਦੇ ਜਾਣ ਦੇ ਕਾਰਨ ਆਪਣੀ ਪੋਸਟ ਪਾਈ ਸੀ ਅਤੇ ਲਾਈਵ ਵੀਡੀਓ ਵੀ ਪਾਈ ਸੀ। ਉਹਨਾਂ ਨੇ ਵੀ ਦੁੱਖ ਪ੍ਰਗਟਾਇਆ ਅਤੇ ਇਹ ਕਿਹਾ ਕਿ ਇਸ ਵਕਤ ਬਾਲੀਵੁੱਡ ਇੰਡਸਟਰੀ ਨੂੰ ਬਹੁਤ ਵੱਡਾ ਘਾਟਾ ਪਿਆ ਹੈ। ਦੱਸ ਦਈਏ ਕਿ ਇਹ ਤੋਂ ਪਹਿਲਾਂ ਧਰਮਿੰਦਰ ਦੇ ਮੌਤ ਦੀਆਂ ਜੋ ਅਫਵਾਹਾਂ ਸੋਸ਼ਲ ਮੀਡੀਆ ਦੇ ਉੱਪਰ ਉੱਡੀਆਂ ਸੀ, ਉਹ ਹੁਣ ਉਸ ਦੀ ਪੁਸ਼ਟੀ ਹੋ ਚੁੱਕੀ ਹੈ, ਕਿਉਂਕਿ ਅੱਜ ਚੌਵੀ ਨਵੰਬਰ ਨੂੰ ਅੱਜ ਧਰਮਿੰਦਰ ਦਿਓਲ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਨੇ ਅਤੇ ਉਹਨਾਂ ਦੇ ਜਾਣ ਦੇ ਨਾਲ ਸਾਰੀ ਬਾਲੀਵੁੱਡ ਇੰਡਸਟਰੀ ਨੂੰ ਪੂਰਾ ਹੀ ਗਹਿਰਾ ਸਦਮਾ ਲੱਗਿਆ। ਅਮਿਤਾਭ ਬੱਚਨ, ਅਮੀਰ ਖਾਨ ਅਤੇ ਹੋਰ ਨਾਮੀ ਗਨਾਮੀ ਸਿਤਾਰੇ ਜੋ ਕਿ ਉਹਨਾਂ ਦੇ ਅੰਤਿਮ ਸੰਸਕਾਰ ਦੇ ਵਿੱਚ ਵੀ ਪਹੁੰਚੇ ਨੇ। ਸੋ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।